ਅੱਜ ਆਪਾਂ ਬਣਾਵਾਂਗੇ ਗ੍ਰੇਵੀ ਵਾਲੀ ਅਰਬੀ। ਇਸ ਨੂੰ ਬਣਾਉਣ ਲਈ ਮੈਂ ਲੈ ਰਹੀ ਹਾਂ ਅੱਧਾ ਕਿਲੋ ਅਰਬੀ। ਆਓ ਹੁਣ ਆਪਾਂ ਅਰਬੀ ਨੂੰ ਉਬਾਲ ਲਈਏ। ਕੁੱਕਰ ਵਿੱਚ ਮੈਂ ਲੋੜ ਅਨੁਸਾਰ ਪਾਣੀ ਪਾ ਲਿਆ ਤੇ ਉਸ ਵਿੱਚ ਮੈਂ ਅਰਬੀ ਪਾ ਤੀ। ਜਿਨ੍ਹਾਂ ਭੈਣਾਂ ਦੇ ਅਰਬੀ ਛਿੱਲਣ ਨਾਲ ਹੱਥਾਂ 'ਤੇ ਖਾਰਸ਼ ਹੁੰਦੀ ਹੈ, ਉਹ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨ। ਕੁੱਕਰ ਬੰਦ ਕਰਕੇ ਇਸ ਦੀਆਂ ਤਿੰਨ ਸੀਟੀਆਂ ਲਗਾ ਲਓ। ਓਨੇ ਟਾਈਮ 'ਚ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਮਸਾਲੇ ਵਿੱਚ ਲੈ ਰਹੀ ਹਾਂ ਮੈਂ ਤਿੰਨ ਪਿਆਜ਼, ਦੋ ਟਮਾਟਰ, ਇੱਕ ਲਸਣ ਦੀ ਗੰਢੀ ਅਤੇ ਥੋੜ੍ਹਾ ਜਿਹਾ ਅਦਰਕ। ਹੁਣ ਆਪਾਂ ਇਸ ਨੂੰ ਪੀਸ ਲਈਏ। ਮਸਾਲਾ ਪੀਸ ਕੇ ਤਿਆਰ ਹੈ। ਅਰਬੀ ਹੁਣ ਉਬਲ ਗਈ ਹੈ ਅਤੇ ਇਹਨੂੰ ਆਪਾਂ ਛਿੱਲ ਲੈਂਦੇ ਹਾਂ। ਅਰਬੀ ਛਿੱਲਣ ਤੋਂ ਬਾਅਦ ਇਸ ਨੂੰ ਆਪਾਂ ਗੋਲ ਪੀਸਿਸ ਵਿੱਚ ਕੱਟ ਲਈਏ। ਤੜਕਾ ਲਾਉਣ ਲਈ ਅੱਧੀ ਕੜਛੀ ਘਿਓ ਦੀ ਅਤੇ ਵਿੱਚ ਹੀ ਆਪਾਂ ਪੀਸਿਆ ਹੋਇਆ ਮਸਾਲਾ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੜਕੇ ਵਿੱਚ ਪਾ ਲਈਏ ਹੁਣ ਆਪਾਂ ਇੱਕ ਚਮਚ ਨਮਕ ਦਾ, ਅੱਧਾ ਚਮਚ ਪਾਉਣਾ ਆਪਾਂ ਹਲਦੀ ਦਾ, ਅੱਧਾ ਚਮਚ ਮਸਾਲੇ ਦਾ, ਗਰਮ ਮਸਾਲਾ, ਲਾਲ ਮਿਰਚ ਦਾ ਅੱਧਾ ਚਮਚ, ਚਮਚ ਦਾ ਚੌਥਾ ਹਿੱਸਾ ਆਮਚੂਰਨ ਪਾਉਣਾ। ਥੋੜ੍ਹੀ ਜਿਹੀ ਸੁੱਕੀ ਮੇਥੀ ਪਾਵਾਂਗੇ ਵਿੱਚ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਸਾਲਾ ਆਪਣਾ ਹੁਣ ਤਿਆਰ ਹੋ ਗਿਆ। ਇਸ ਵਿੱਚ ਇੱਕ ਕੱਪ ਪਾਣੀ ਦਾ ਆਪਾਂ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਈਏ। ਹੁਣ ਹੁਣ ਇਸ ਵਿੱਚ ਆਪਾਂ ਉਬਲੀ ਹੋਈ ਅਰਬੀ ਪਾ ਦਿੰਦੇ ਹਾਂ। ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਦੋ ਕੁ ਮਿੰਟ ਹੀ ਪਕਾਉਣਾ ਖੁੱਲ੍ਹੀ।
ਗ੍ਰੇਵੀ ਵਾਲੀ ਅਰਬੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਇਸ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।